ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਸੋ ਆਪਾਂ ਚੱਲੇ ਆਂ ਜੀ ਮਾਨਸਾ। ਮਾਨਸਾ ਕੋਲੇ ਕੋਈ ਪਿੰਡ ਆ, ਉੱਥੋਂ ਆਪਾਂ ਨੂੰ ਕਿਸੇ ਵੀਰ ਦਾ ਨਾ ਮੈਸੇਜ ਆਇਆਗਾ ਵੀ ਉਹ ਨਾ ਉਹਨਾਂ ਦੇ ਸੱਟਾਂ ਵੱਜੀਆਂ ਨੇ, ਉਹਨਾਂ ਦੇ ਬੇਟੇ ਦੇ, ਬਾਈ ਦੇ। ਤੇ ਬਾਈ ਵਿਚਾਰੇ ਦਾ ਘਰ ਨਹੀਂ, ਬਾਰ ਨਹੀਂ, ਕੁਝ ਵੀ ਹੈ ਨਹੀਂਗਾ ਬਾਈ ਦਾ, ਤੇ ਕਿਸੇ ਧਰਮਸ਼ਾਲਾ 'ਚ ਬੈਠਾ। ਸੋ ਅਸੀਂ ਉਹਨਾਂ ਨੂੰ ਜਾਣਦੇ ਨਹੀਂ ਜੀ, ਸਾਡੇ ਕੋਲੇ ਨਾ ਇੰਸਟਾਗ੍ਰਾਮ ਤੇ ਮੈਸੇਜ ਆਇਆਗਾ। ਸੋ ਆਪਾਂ ਚੱਲੇ ਆਂ ਜੀ ਉਹਨਾਂ ਦੀ ਮਦਦ ਕਰਨ ਵਾਸਤੇ ਬਾਈ ਜੀ ਦੀ, ਜਿੰਨੀ ਆਪਣੇ ਤੋਂ ਹੋਈ। ਸੋ ਆਪਾਂ ਥੋੜਾ ਬਹੁਤਾ ਉਹਨਾਂ ਦੇ ਚੁੱਲ੍ਹੇ ਦਾ ਸਮਾਨ ਲੈ ਕੇ ਜਾਵਾਂਗੇ ਜੀ, ਰਾਸ਼ਨ ਪਾਣੀ। ਤੇ ਸੋ ਬਾਕੀ ਉਹਨਾਂ ਨੂੰ ਦੇ ਕੇ ਆਪਾਂ ਵੀ ਉਹਨਾਂ ਦੀ ਮਦਦ ਕਰਕੇ ਆਵਾਂਗੇ ਜੀ। ਤੇ ਸੋ ਬਾਬਾ ਜੀ ਇਦਾਂ ਦੇ ਦਿਨ ਕਿਸੇ ਨੂੰ ਨਾ ਦਿਖਾਵੇ ਕਿ ਆਪਾਂ ਨੂੰ ਕਿਸੇ ਤੋਂ ਕੁਝ ਮੰਗਣਾ ਪਵੇ। ਤੇ ਆਪਾਂ ਜਿੰਨੇ ਜੋਗੇ ਹੈਗੇ ਆ ਜੀ, ਮੈਂ ਮਦਦ ਕਰੂੰਗੀ, ਠੀਕ ਹੈ, ਜਿੰਨੇ ਜੋਗੀ ਮੈਂ ਹੈਗੀ ਆ। ਇਹ ਤਾਂ ਹੈ ਨਹੀਂ ਵੀ ਮੈਂ ਕੋਈ ਜਾਂ 50,000 ਦੇ ਦੂੰਗੀ ਜਾਂ ਕੋਈ ਮੈਂ ਲੱਖ ਰੁਪਇਆ ਦੇ ਦੂੰਗੀ ਜਾਂ ਮੈਂ ਉਹ ਬਾਈ ਨੂੰ ਘਰ-ਬਾਰ ਬਣਾ ਦੂੰਗੀ, ਠੀਕ ਹੈ ਬਾਈ। ਆਪਾਂ ਬਾਈ ਦੀ ਪਾਵਾਂਗੇ ਜੀ ਵੀਡੀਓ ਵਿਚਾਰੇ ਦੀ, ਤੇ ਦੋਨੇ ਪਿਓ ਪੁੱਤ ਆ ਉਹ। ਤੇ ਸੋ ਤੁਸੀਂ ਵੀ ਬਾਈ ਉਹਨਾਂ ਦੀ ਹੈਲਪ ਜ਼ਰੂਰ ਕਰਿਓ। ਅਸੀਂ ਜਾ ਰਹੇ ਹਾਂ, ਜਾ ਕੇ ਤੁਹਾਨੂੰ ਸਾਰੀ ਲੋਕੇਸ਼ਨ ਵਗੈਰਾ ਦੱਸ ਦਾਂਗੇ। ਆਪਦੀ ਜਾਂਚ ਪੜਤਾਲ ਕਰਕੇ ਜੇ ਕਿਸੇ ਨੇ ਉਹਨਾਂ ਦੀ ਸਹਾਇਤਾ ਕਰਨੀ ਆ, ਆਪਦੀ ਪੂਰੀ ਜਾਂਚ ਪੜਤਾਲ ਕਰਕੇ ਉਹਨਾਂ ਦੇ ਕੋਲੇ ਦੇ ਕੇ ਆਇਓ। ਕੋਈ ਅਸੀਂ ਉਹਨਾਂ ਦਾ ਫੋਨ ਨੰਬਰ ਨਹੀਂ ਲਾਵਾਂਗੇ, ਸਿੱਧੀ ਜੀ ਗੱਲ ਹੈ ਜੀ। ਜੇ ਕਿਸੇ ਨੇ ਵੀ ਕੋਈ ਉਹਨਾਂ ਨੂੰ ਮਦਦ ਕਰਨੀ ਆ ਬਾਈ, ਉਹਨਾਂ ਦੀ ਜਾਂਚ ਪੜਤਾਲ ਕਰਕੇ ਉਹਨਾਂ ਦੇ ਕੋਲੇ ਉਹਨਾਂ ਦੀ ਹੱਥ 'ਚ ਦੇ ਕੇ ਆਇਓ ਜੇ। ਸੋ ਬਈ ਆਪਾਂ ਚੱਲੇ ਆ ਉਹਨਾਂ ਦੀ ਮਦਦ ਕਰਨ। ਸੋ ਬਾਬਾ ਜੀ ਅੱਗੇ ਅਰਦਾਸ ਕਰਿਓ ਵੀ ਕਿਸੇ ਤੋਂ ਇਹੋ ਜਿਹੀ ਕਿਸੇ ਤੇ ਵਕਤ ਨਾ ਪਾਵੇ ਮਹਾਰਾਜ, ਕਿ ਆਪਾਂ ਨੂੰ ਕਿਸੇ ਤੋਂ ਕੁਝ ਮੰਗਣਾ ਪਵੇ। ਇਹ ਦੁਕਾਨ ਤੋਂ ਆਪਾਂ ਇਸ ਤੋਂ ਲੈਤਾ ਜੀ ਰਾਸ਼ਨ, ਤਲਵੰਡੀ ਤੋਂ। ਤੇ ਦੇਖ ਸਕਦੇ ਹੋ ਭਾਈ ਤੁਸੀਂ, ਰਾਸ਼ਨ ਡੱਗੀ 'ਚ ਰੱਖ ਲਿਆ ਆਪਾਂ ਬਈ, ਜਿੰਨੇ ਕੁ ਸਾਡੀ ਔਕਾਤ ਆ ਓਨਾ ਕੁ ਲੈ ਲਿਆ। ਤੇ ਜਿਹਨੇ ਬਈ ਮਾੜਾ ਚੰਗਾ ਬੋਲਣਾ ਉਹ ਤਾਂ ਬੋਲੀ ਜਾਣਾ ਹਨਾ, ਉਹ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿੰਨੀ ਕੁ ਸਾਡੇ 'ਚ ਹੈਗੀ ਆ ਹੈਸੀਅਤ ਤੇ ਆਪਾਂ ਓਨੀ ਕੁ ਮਦਦ ਜ਼ਰੂਰ ਕਰਾਂਗੇ ਵੀ, ਸਿੱਧੀ ਜੀ ਗੱਲ ਆ, ਭੱਜਦੇ ਨਹੀਂ। ਪਹੁੰਚ ਗਏ ਆਪਾਂ ਪਿੰਡ ਮੌਜੀਆ। ਆ ਬਾਈ ਨੇ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਸੀਗਾ, ਸੋ ਅੱਗੇ ਬਾਈ ਜੀ ਦੱਸ ਦੇਣਗੇ ਤੁਹਾਨੂੰ। ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਰਸੀਲਾ। ਅੱਜ ਭੈਣ ਜੀ ਸਾਨੂੰ ਮਿਲਣ ਆਏ ਨੇ ਤੇ ਨਾਲ ਹੀ ਸਾਡੇ ਇੱਕ ਇੱਥੇ 2014 ਤੋਂ ਲੈ ਕੇ ਸਿੱਖ ਪਰਿਵਾਰ ਦੇ ਵਿੱਚੋਂ ਬਜ਼ੁਰਗ ਆਦਮੀ ਧਰਮਸ਼ਾਲਾ ਦੇ ਵਿੱਚ ਰਹਿ ਰਿਹਾ ਹੈਗਾ ਤੇ ਅੱਜ ਉਹਨਾਂ ਦੀ ਹੈਲਪ ਕਰਨ ਵਾਸਤੇ ਮੇਰੀ ਭੈਣ ਵੱਡੀ Kirna bathinda ਤੋਂ ਆ ਰਹੇ ਨੇ ਤੇ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਪਹਿਲੀ ਵਾਰ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਫਿਰ ਕੀ ਹੋ ਗਿਆ।
ਅੱਧੇ ਘੰਟੇ ਦੇ ਵਿੱਚ ਵਿੱਚ ਸਾਡੇ ਕੋਲੇ ਪਹੁੰਚ ਗਏ ਆ। Thank you ਭੈਣ ਦਾ।
ਤੇ ਬਾਕੀ ਤੁਹਾਨੂੰ ਉਹ ਬਾਈ ਵਰਗਾਂ ਨਾਲ ਵੀ ਮਿਲਾਉਂਦੇ ਆ, ਵੀਰਾ ਲੈ ਕੇ ਜਾਊਗਾ ਸ਼ਾਇਦ। ਇਹ ਵੀਰੇ ਦਾ ਘਰ ਆ, ਤੁਹਾਡਾ ਘਰ?
ਹਾਂਜੀ ਭੈਣੇ, ਆਪਣਾ।
ਇਹ ਬਾਈ ਦਾ ਘਰ ਹੈ ਜੀ, ਪਿੰਡ ਮੌਜੀਆ, ਜ਼ਿਲ੍ਹਾ ਕਿਹੜਾ ਲੱਗਦਾ ਬਈ?
ਮਾਨਸਾ ਭੈਣੇ।
ਮਾਨਸਾ ਵੀਰੇ। ਤੇ ਸੋ ਆਪਾਂ ਮਦਦ ਕਰਨ ਆਏ ਆ ਵੀ ਜਿੰਨੀ ਆਪਣੇ ਤੋਂ ਹੋ ਸਕੀ ਹਨਾ ਜੀ। ਬਾਕੀ ਆਪਾਂ ਰਾਸ਼ਨ ਵਗੈਰਾ ਵੀ ਲੈ ਕੇ ਆਏ ਆਂਗੇ। ਤੇ ਮੈਂ ਤੁਹਾਨੂੰ ਘਰੋਂ ਵੀ ਕਿਹਾ ਸੀਗਾ ਵੀ ਬਾਬਾ ਜੀ ਇਦਾਂ ਦਾ ਕਦੇ ਕਿਸੇ ਤੇ ਦਿਨ ਨਾ ਲਿਆਵੇ ਜਿਹੜਾ ਕਿ ਕਿਸੇ ਤੋਂ ਆਪਾਂ ਨੂੰ ਮੰਗਣਾ ਪਵੇ।
ਹੈਲੋ, ਅਸੀਂ ਆ ਗਏ ਸੀ ਇੱਧਰ, ਇੱਧਰ ਆ ਗਏ।
ਆਪਾਂ ਇੱਥੇ ਪਹੁੰਚ ਗਏ ਬਾਬਾ ਜੀ ਦੇ ਕੋਲ ਹਨਾ। ਇਹਨਾਂ ਦੇ ਬੇਟੇ ਦੇ ਵੀ ਸੱਟ ਵੱਜੀ ਹੋਈ ਹੈਗੀ ਤੇ ਸਿਰ ਤੇ ਸੱਟ ਲੱਗੀ ਹੋਈ ਆ, ਤੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਵੀ ਹੈ ਨਹੀਂਗਾ। ਇਹ ਧਰਮਸ਼ਾਲਾ ਦੇ ਵਿੱਚ ਬੈਠੇ ਆ ਇਸ ਟਾਈਮ ਤੇ। ਸੋ ਵੀ ਜਿੰਨੇ ਕੁ ਜੋਗਰੀ ਮੈਂ ਸੀਗੀ ਤੇ ਆਪਾਂ ਇਹਨਾਂ ਦੀ ਮਦਦ ਕਰਨ ਵਾਸਤੇ ਆਏ ਆ। ਤੇ ਆ ਬਾਈ ਵਰਗੇ ਆਏ ਆ ਸਰਦੂਲਗੜ੍ਹ ਤੋਂ। ਸਰਦੂਲਗੜ੍ਹ ਤੋਂ ਆਏ ਨੇ ਬਾਈ ਜੀ।
ਹਾਂਜੀ ਹਾਂਜੀ।
ਤੇ ਇਹ ਬਾਈ ਜੀ ਹੋਰੀ ਆਏ ਹੈਗੇ, ਇਹਨਾਂ ਨੂੰ ਵਿਚਾਰਿਆਂ ਨੂੰ ਦੱਸਿਆ ਨਹੀਂ ਸੀਗਾ। ਸੋ ਇਹ ਵੀ ਵਿਚਾਰੇ ਮਦਦ ਕਰਦੇ ਹਨਾ, ਤੇ ਹੁਣ ਇਹਨਾਂ ਨੂੰ ਲੱਗ ਗਿਆ ਪਤਾ। ਸੋ ਬਾਈ ਜੀ ਇਹ ਵੀ ਵੀਡੀਓ ਪਾਉਣਗੇ। ਤੇ ਬਾਕੀ ਜਿੰਨੀ ਕੁ ਆਪਣੀ ਔਕਾਤ ਸੀਗੀ ਜੀ, ਹੈਸੀਅਤ ਸੀਗੀ, ਆਪਾਂ ਓਨਾ ਕੁ ਆਪਦਾ ਕਰ ਚੱਲੇ ਹੈਗੇ। ਤੇ ਬਾਕੀ ਤੁਸੀਂ ਬੋਲ ਦਿਓ ਬਾਈ ਜੀ।
ਸੋ ਅੱਜ ਅਸੀਂ ਪਿੰਡ ਮੌਜੀਆ ਦੇ ਵਿੱਚ ਖੜੇ ਆ ਤੇ ਸਾਨੂੰ ਛੋਟਾ ਜਿਹਾ ਮੈਸੇਜ ਲੱਗਿਆ ਸੀ ਭਰਾ ਦਾ ਕਿ ਅੱਜ ਉੱਥੇ ਜਿਹੜਾ ਤੁਸੀਂ ਸਾਰੇ ਹੀ ਬਹੁਤ ਸਪੋਰਟ ਕੀਤੀ ਹੈ ਕਿ ਜਦੋਂ ਬੰਦਾ ਕਹਿੰਦੇ ਵੀ ਗਰੀਬੀ ਚੋਂ ਉੱਠਦਾ ਨਾ, ਤੇ ਫਿਰ ਉਹ ਕਿਸੇ ਦੇ ਦੇਣ ਜੋਗਾ ਵੀ ਕਈ ਵਾਰੀ ਲੋਕ ਹੀ ਕਰਦੇ ਆ ਉਹਨੂੰ। ਤੇ ਜਨਤਾ ਨੇ ਇਹ ਸਾਬਤ ਕਰਤਾ ਕਿ ਭੈਣ Kirna ਨੂੰ ਅੱਜ ਦੇਣ ਜੋਗਾ, ਦੇਖੋ ਸੇਵਾ ਦੇਖੋ, ਪਹਿਲਾਂ ਤਾਂ ਕਿੱਡਾ ਵੱਡਾ ਜਜ਼ਬਾ ਭੈਣ ਦੇ ਅੰਦਰ ਕਿ ਆਪ ਗਰੀਬੀ ਦੇ ਵਿੱਚੋਂ ਉੱਠ ਕੇ ਤੇ ਅੱਜ ਉਹ ਸਾਹਮਣੇ ਪੇਸ਼ੈਂਟ ਪਿਆ ਹੈ, ਉਹਦੀ ਹੈਲਪ ਕਰਨ ਵਾਸਤੇ ਬਠਿੰਡੇ ਤੋਂ ਚੱਲ ਕੇ, ਮੇਰੇ ਹਿਸਾਬ ਨਾਲ ਇੱਥੋਂ ਬਠਿੰਡਾ 80 ਕਿਲੋਮੀਟਰ ਪੈਂਦਾ ਹੈ। ਇਹ ਪਿੰਡ ਪੈਂਦਾ ਜੀ ਮੌਜੀਆ, ਮਤਲਬ ਦੂਲੋਵਾਲ ਤੇ ਘਰਾਂਗਣੇ ਦੇ ਕੋਲ, ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਖੜੇ ਹਾਂ ਇਸ ਟਾਈਮ। ਤੇ ਮੈਂ ਤਾਂ ਪਹਿਲੀ ਗੱਲ ਭੈਣੇ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੂੰ ਇੱਕ ਗਰੀਬੀ ਘਰੋਂ ਪਹਿਲਾਂ ਤਾਂ ਆਪਦੇ ਕੱਢੀ ਲੱਪੜ ਮਾਰ ਕੇ ਤੇ ਅੱਜ ਇਸ ਭਰਾ ਦੀ ਮਦਦ ਕਰਨ ਆਈ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ।
ਪਹਿਲੀ ਗੱਲ ਤਾਂ ਬਹੁਤ ਬਹੁਤ ਤੇਰਾ ਧੰਨਵਾਦ। ਤੇ ਜਿੰਨੇ ਵੀ ਭਰਾ ਨੂੰ ਤੁਸੀਂ ਪਿਆਰ ਕਰਦੇ ਹੋ, ਭੈਣ ਨੂੰ ਪਿਆਰ ਕਰਦੇ ਹੋ, ਪੇਜ ਤੇ ਫੋਲੋ ਕਰਦੇ ਹੋ, ਵੱਧ ਤੋਂ ਵੱਧ ਭੈਣ ਦੀ ਸਪੋਰਟ ਵੀ ਕਰਿਓ। ਤੇ ਸਾਡੀ ਆਹ ਜ਼ਰੂਰ ਬੇਨਤੀ ਤੁਸੀਂ ਇੱਕ ਜ਼ਰੂਰ ਸੁਣ ਲਿਓ ਕਿ ਜਿਹੜਾ ਇਹ ਪਰਿਵਾਰ ਹੈ ਨਾ, ਇਹ ਪਰਿਵਾਰ ਇੱਕ ਤਾਂ ਊਂ ਐਕਸੀਡੈਂਟ ਦੇ ਵਿੱਚ ਪੇਸ਼ੈਂਟ ਮਰੀਜ਼ ਬਣਿਆ ਪਿਆ ਹੈ। ਤੇ ਦੂਜੀ ਗੱਲ ਹੈ ਜਿਹੜੀ ਇਸ ਪਰਿਵਾਰ ਕੋਲੇ ਜਗ੍ਹਾ ਹੈ ਨਹੀਂ, ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹ ਧਰਮਸ਼ਾਲਾ ਦੇ ਵਿੱਚ ਬੈਠੇ ਆ। ਮੈਂ ਇੱਧਰ ਵੀ ਕਹੂੰਗਾ ਭਰਾ ਨੂੰ ਵੀ ਕੈਮਰਾ ਮਾਰ ਕੇ ਉੱਧਰ ਵੀ ਦਿਖਾ ਦੇ, ਉੱਧਰਲੀ ਧਰਮਸ਼ਾਲਾ ਜਿਹੜੀ ਉੱਧਰਲੇ ਪਾਸੇ ਕਮਰੇ ਬਣੇ ਸੀ ਉਹ ਢਾਹ ਦਿੱਤੇ ਗਏ ਆ। ਤੇ ਹੁਣ ਇਹ ਆਪਣੇ ਯਾਰ ਮੈਂ ਕਹਿਣਾ ਵੀ ਮੇਰਾ ਮਨ ਦੁਖੀ ਹੁੰਦਾ ਦੱਸਦੇ ਦਾ ਕਿ ਯਾਰ ਸਾਡਾ ਜਿਹੜਾ ਸਾਡਾ ਧਰਮ ਹੈ, ਸਭ ਤੋਂ ਵੱਡਾ ਧਰਮ ਸਾਡਾ ਸਿੱਖ ਧਰਮ, ਤੇ ਉਹ ਸਿੱਖ ਧਰਮ ਦੇ ਵਿੱਚੋਂ ਆ ਗਿਆਨੀ ਜੀ ਦਾ ਅੰਮ੍ਰਿਤ ਛਕਿਆ ਹੋਇਆ ਹੈ। ਉਹ ਜਦੋਂ ਯਾਰ ਸਾਡੇ ਮੰਨ ਲਓ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕੇ ਬੰਦੇ, ਉਹਨਾਂ ਕੋਲੇ ਅੱਜ ਗੁਰੂ ਵਾਲੇ ਬਣੇ ਹੋਏ ਬੰਦੇ ਜਿਹੜੇ ਇਨਸਾਨ ਆ, ਉਹਨਾਂ ਕੋਲੇ ਜਗ੍ਹਾ ਹੈ ਨਹੀਂ ਯਾਰ ਸਾਡੇ ਪੰਜਾਬ ਦੇ ਵਿੱਚ। ਤੇ ਸਾਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ। ਮੈਂ ਤਾਂ ਤੁਹਾਨੂੰ ਦੱਸ ਦੇਣਾ ਕਿ ਭਰਾ ਨੇ ਦੱਸਿਆ, ਖਾਲਸਾ ਜੀ ਨੇ, ਕਿ ਮੇਰੇ ਕੋਲੇ ਜਗ੍ਹਾ ਵੀ ਹੈ ਨਹੀਂ ਬੈਠਣ ਨੂੰ, ਵੀ ਮੈਂ ਧਰਮਸ਼ਾਲਾ ਦੇ ਵਿੱਚ ਬੈਠਾ। ਪੰਚਾਇਤੀ ਜਗ੍ਹਾ ਬਹੁਤ ਆ, 45-46 ਕਿੱਲੇ ਬਾਣ ਦੱਸਿਆ ਪਿੰਡ ਦਾ। ਮੈਨੂੰ ਨਹੀਂ ਇਸ ਗੱਲ ਦਾ ਪੱਕਾ ਪਤਾ ਹੀ ਬਾਣ ਕਿੰਨਾ ਪਿੰਡ ਦਾ, ਪਰ ਬਾਣ ਬਹੁਤ ਹੈ। ਪਰ 2 ਮਰਲੇ 3 ਮਰਲੇ ਜੇ ਜਗ੍ਹਾ ਇਸ ਭਰਾ ਨੂੰ, ਇਸ ਖਾਲਸੇ ਨੂੰ ਦਿੱਤੀ ਜਾਵੇ ਤਾਂ ਬਹੁਤ ਵੱਡੀ ਸੇਵਾ ਹੋਊਗੀ। ਤੇ
ਸੋ ਹੱਥ ਬੰਨ ਕੇ ਤੁਹਾਡੇ ਅੱਗੇ ਇਹੀ ਰਿਕਵੈਸਟ ਆ, ਬਾਈ ਦੀ ਮੈਂ ਗੱਲ ਕੱਟਤੀ, ਵੀ ਇਹਨਾਂ ਦੀ ਵੱਧ ਤੋਂ ਵੱਧ ਜੀ ਮਦਦ ਕੀਤੀ ਜਾਵੇ। ਇਹਨਾਂ ਨੂੰ ਵਿਚਾਰਿਆਂ ਨੂੰ ਭਾਵੇਂ ਇੱਕ ਕਮਰੇ ਜੋਗਰੀ ਜਗ੍ਹਾ ਮਿਲ ਜੇ, ਦੋਨੋਂ ਪਿਓ ਪੁੱਤ ਆ ਵਿਚਾਰੇ। ਮੁੰਡਾ ਉਹ ਪਿਆ ਦਿਖਾ ਦਿਓ ਜੀ।
ਦਿਖਾਓ ਮੜਾ ਬਾਈ।
ਤੇ ਆ ਲਓ ਬਾਬਾ ਜੀ, ਚਲੋ ਦਿਖਾ ਦਿਓ ਤੁਸੀਂ। ਹੈਸੀਅਤ ਨਾ ਵੀ ਆਪਾਂ ਬਾਈ ਉਹ
ਠੀਕ ਹੈ।
ਭਾਜੀ ਬੜਾ ਕਰਦਾ ਤੁਹਾਡਾ ਸਰਪੰਚ
ਹਾਂਜੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ। ਤੇ ਤੁਸੀਂ ਜਿਹੜੀ ਮਾਂ ਦਿੱਤੀ ਭੇਟਾ ਦਿੱਤੀ, ਇਹ ਵੀ ਤੁਹਾਡਾ ਸਿਰ ਮੱਥੇ ਜੀ।
ਤੇ ਮੇਰੇ ਤੋਂ ਠੀਕ ਹੈ, ਮੇਰਾ ਨੰਬਰ
ਕਿਤੇ ਨੰਬਰ ਤੇ
ਪਹਿਲੀ ਗੱਲ ਤਾਂ ਮੈਂ ਘਰੋਂ ਵੀ ਇਹੀ ਬੋਲ ਕੇ ਚੱਲੀ ਸੀ ਵੀ ਬਾਬਾ ਜੀ ਐਦਾਂ ਦੇ ਦਿਨ
9303
94028।
ਕਿਸੇ ਨੂੰ ਨਾ ਦਿਖਾਵੇ ਕਿ ਆਪਾਂ ਨੂੰ ਕਿਸੇ ਅੱਗੇ ਹੱਥ ਅੱਡਣੇ ਪੈਣ, ਮੰਗਣਾ ਪਵੇ।
ਹਾਂ 4056।
ਸੋ ਮੰਗਣਾ ਵੀ ਬਹੁਤ, ਬੰਦਾ ਜਦੋਂ ਮੰਗਦਾ ਨਾ ਤੇ ਮਰ ਕੇ ਹੀ ਮੰਗਦਾ ਬਈ, ਪਹਿਲਾਂ ਉਹਨੂੰ ਮਰਨਾ ਪੈਂਦਾ ਫੇਰ ਹੀ ਮੰਗਣਾ ਪੈਂਦਾ।
ਹਾਂਜੀ।
ਤੇ ਸੋ ਬਾਬਾ ਜੀ ਏਦਾਂ ਦੇ ਦਿਨ ਕਦੇ ਕਿਸੇ ਤੇ ਨਾ ਲਿਆਵੀਂ।
ਉਹ ਆਈ ਦੇਖੋ।
ਸੋ ਵੱਧ ਤੋਂ ਵੱਧ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ ਵਿਚਾਰੇ ਦੀ। ਤੇ ਵੀ ਜਿੰਨੇ ਜੋਗੇ ਆਪਾਂ ਸੀਗੇ, ਸਾਡੀ ਹੈਸੀਅਤ ਸੀਗੀ, ਅਸੀਂ ਕੋਈ ਆਏ ਨਹੀਂ ਕਹਿੰਦੇ ਵੀ ਅਸੀਂ 50,000 ਦੇ ਚੱਲੇ ਆ, ਅਸੀਂ ਕੋਈ ਆਏ ਨਹੀਂ ਕਹਿੰਦੇ ਵੀ ਅਸੀਂ ਲੱਖ ਦੇ ਚੱਲੇ ਆ, ਠੀਕ ਆ। ਜਿੰਨੀ ਸਾਡੀ ਹੈਸੀਅਤ ਸੀਗੀ ਜੀ, ਜਿੰਨਾ ਕੁ ਸਾਨੂੰ ਮਾਲਕ ਨੇ ਦਿੱਤਾ ਤੇ ਓਨਾ ਕੁ ਚਲੋ ਆਪਾਂ ਇਹਨਾਂ ਨੂੰ ਵਿਚਾਰਿਆਂ ਨੂੰ ਉਹ ਕਰਤਾ। ਤੇ ਆਪਾਂ ਦੁਆ ਕਰਦੇ ਹਾਂ ਵੀ ਛੇਤੀ ਛੇਤੀ ਇਹਨਾਂ ਦਾ ਬੱਚਾ ਠੀਕ ਹੋ ਜੇ ਵਿਚਾਰਿਆਂ ਦਾ, ਤੇ ਆਪਦਾ ਕਰਨ ਤੇ ਖਾਣ ਦੋਨੇ ਪਿਓ।
ਹਾਂਜੀ ਹਾਂਜੀ।
ਬਸ ਜੀ ਇਹੀ ਗੱਲ। ਹਾਂਜੀ, ਆਪਾਂ ਪਿੰਡੋਂ ਆ ਗਏ ਸੀਗੇ ਜੀ, ਪਿੰਡ ਮੋਜੀਆ ਗਏ ਸੀ ਆਪਾਂ, ਤੁਹਾਨੂੰ ਪਤਾ ਹੀ ਹੈ ਜ਼ਿਲ੍ਹਾ ਮਾਨਸਾ, ਤੇ ਉੱਥੇ ਬਹੁਤ ਹੀ ਗਰੀਬ ਪਰਿਵਾਰ, ਬਾਕੀ ਤੁਸੀਂ ਦੇਖ ਹੀ ਲਿਆ ਹਨਾ ਜੀ। ਤੇ ਬਾਕੀ ਆਪਾਂ ਉਹ ਬਾਬੇ ਦਾ ਉੱਤੇ ਨੰਬਰ ਪਾ ਰਹੇ ਹਾਂ ਜੀ, ਆ ਖੁਦ ਉਹ ਬਾਬੇ ਦਾ ਨੰਬਰ ਆ ਜਿਹਦੀ ਅਸੀਂ ਮਦਦ ਕਰਕੇ ਆਏ ਆ ਵਿਚਾਰੇ ਦੀ। ਤੇ ਉਹਨਾਂ ਦਾ ਵਿਚਾਰਿਆਂ ਦਾ ਘਰ ਨਹੀਂ ਬਾਰ ਨਹੀਂ, ਵਿਚਾਰੇ ਧਰਮਸ਼ਾਲਾ 'ਚ ਰਹਿ ਰਹੇ ਆ। ਦੋ ਮਰਲਿਆਂ ਦੇ ਉਸ ਪਿੰਡ ਦੇ ਵਿੱਚੋਂ ਹੀ ਉਹਨਾਂ ਨੂੰ ਕੋਈ ਪੈਸੇ ਦੇ ਰਿਹਾਗਾ ਤੇ ਦੋ ਮਰਲੇ ਦੀ ਜਗ੍ਹਾ ਲੈ ਕੇ ਦੇ ਰਿਹਾਗਾ। ਪਰ ਜਿਹੜਾ ਬੰਦਾ ਦੋ ਮਰਲੇ ਲੈ ਕੇ ਦੇ ਰਿਹਾ ਨਾ, ਉਹਨਾਂ ਦਾ ਬਹੁਤ ਧੰਨਵਾਦ। ਪਰ ਉਹ ਕਹਿੰਦੇ ਵੀ ਅਸੀਂ ਦੋ ਮਰਲੇ ਨਹੀਂ ਕੱਟ ਕੇ ਦੇਣੇ, ਵੀ ਘੱਟੋ ਘੱਟ ਚਾਰ ਮਰਲੇ ਤਾਂ ਹੋਣੇ। ਮਰਲਿਆਂ ਦਾ ਮੈਨੂੰ ਨਹੀਂ ਪਤਾ ਜੀ, ਸ਼ਹਿਰ ਦੇ ਵਿੱਚ ਤਾਂ ਗਜ ਕਹਿੰਦੇ ਆ ਜਿਵੇਂ ਹਨਾ 100 ਗਜ ਹੋ ਗਿਆ, 50 ਗਜ ਹੋ ਗਿਆ, ਤੇ ਪਿੰਡਾਂ ਦੇ ਵਿੱਚ ਆਪਣੇ ਵੀ ਮਰਲੇ ਕਹਿੰਦੇ ਆ। ਤੇ ਬਾਈ ਤੁਸੀਂ ਆਪਣੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਅੱਗੇ ਵੀ ਇਹ ਬਾਬਾ ਜੀ ਦੇ ਵਿਚਾਰੇ ਦੀ ਘਰ-ਬਾਰ ਥੋੜਾ ਜਿਹਾ ਬਣ ਜੇ ਵਿਚਾਰਿਆਂ ਦਾ। ਬਾਬਾ ਕਹਿੰਦਾ ਵੀ ਮੈਨੂੰ ਜਗ੍ਹਾ ਮਿਲ ਜੇ ਤੇ ਮੈਂ ਝੋਪੜੀ ਪਾ ਕੇ ਬਹਿ ਜਾਊਂਗਾ।
ਤੇ ਵਿਚਾਰਾ ਆਪਦਾ ਟਾਈਮ ਪਾਸ ਕਰਦਾ ਜੀ, ਰੇਹੜੀ ਚਲਾਉਂਦਾ ਗਾ। ਮੁੰਡੇ ਦੇ ਘਰੇ ਸੱਟ ਵੱਜੀ ਹੋਈ ਆ ਤੇ ਮੁੰਡਾ ਉਹਦਾ ਦਿਮਾਗੀ ਤੌਰ ਤੇ ਵਿਚਾਰਾ ਸਹੀ ਨਹੀਂ ਹੈਗਾ, ਕਿਉਂਕਿ ਸੱਟ ਹੀ ਉਹਦੀ ਅਸੀਂ ਦੇਖ ਕੇ ਆਏ ਆ। ਮੋਬਾਇਲ ਦੇ ਵਿੱਚ ਫੋਟੋਆਂ ਦੇਖਾਈਆਂ ਸਾਨੂੰ ਬਾਬਾ ਜੀ। ਬਾਬਾ ਜੀ ਬਹੁਤ ਰੋ ਰਹੇ ਆ। ਇੱਕ ਗੱਲ ਹੋਰ ਆ, ਬਾਬਾ ਜੀ ਕੋਲੇ ਵਿਚਾਰੇ ਕੋਲੇ ਕੱਪੜੇ ਵੀ ਹੈ ਨਹੀਂ ਪਾਉਣ ਨੂੰ, ਕੱਪੜੇ ਵੀ ਉਹਦੇ ਪਾਟੇ ਪਏ ਆ। ਤੇ ਬਈ ਆਪਾਂ ਤਾਂ ਜਿੰਨੇ ਕੁ ਜੋਗੇ ਹੋਏ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਵਾਹਿਗੁਰੂ ਜੀ ਅੱਗੇ, ਵੀ ਇਦਾਂ ਦੇ ਦਿਨ ਕਿਸੇ ਤੇ ਨਾ ਲਿਆਵੇ। ਤੇ ਜੇ ਮੇਰੇ 'ਚ ਹੈਸੀਅਤ ਹੋਈ ਬਈ ਆਪਾਂ ਬਾਬਾ ਜੀ ਨੂੰ ਕੱਪੜੇ ਵੀ ਦੇ ਕੇ ਆਵਾਂਗੇ ਤੇ ਵਿਚਾਰੇ ਨੂੰ ਪਰਨਾ ਵਗੈਰਾ ਵੀ ਦੇ ਕੇ ਆਵਾਂਗੇ। ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਬਈ ਆ ਬਾਬੇ ਦਾ ਨੰਬਰ ਚੱਲੀ ਜਾਂਦਾ ਉੱਤੇ, ਖੁਦ ਉਹ ਬਾਬੇ ਦਾ ਨੰਬਰ ਆ ਜਿਹਨੂੰ ਕਿ ਮਦਦ ਚਾਹੀਦੀ ਆ। ਤੇ ਬਾਕੀ ਬਈ ਆਪਾਂ ਝੂਠ ਨਹੀਂ ਬੋਲਦੇ, ਆਪਾਂ 5000 ਰੁਪਈਆ ਤੇ 1000 ਤੇ ਕੁਛ ਰੁਪਈਆਂ ਦਾ ਬਈ ਆਪਾਂ ਰਾਸ਼ਨ ਦੇ ਆਏ ਆ ਵਿਚਾਰਿਆਂ ਨੂੰ। ਤੇ ਸੋ ਆਪਾਂ ਮਦਦ ਮੈਂ ਫੇਰ ਵੀ ਕਰਦੀ ਰਹੂੰਗੀ, ਮਦਦ ਮੈਂ ਕਰਦੀ ਹੀ ਰਹੂੰਗੀ। ਜੇ ਸਾਨੂੰ ਫੋਨ ਆਊਗਾ ਬਾਬਾ ਜੀ ਦਾ ਵੀ ਭੈਣੇ ਸਾਨੂੰ ਆਹ ਚਾਹੀਦਾ, ਤੇ ਆਪਾਂ ਜ਼ਰੂਰ ਬਈ ਬਾਬਾ ਜੀ ਕੋਲੇ ਪਹੁੰਚਾਂਗੇ। ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਸੀ ਵੀਰ ਦਾ, ਤੇ ਆਪਾਂ ਉਹ ਵੀਰ ਦੀ ਰਿਸਪੈਕਟ ਕੀਤੀ ਹਨਾ। ਤੇ ਸੋ ਚਲੋ, ਤੇ ਤੁਸੀਂ ਵੀ ਸਾਰੇ ਜਾਣੇ ਬਈ ਮਦਦ ਜ਼ਰੂਰ ਕਰਿਓ ਵਿਚਾਰੇ ਦੀ ਹਨਾ। ਧਰਮਸ਼ਾਲਾ ਦੇ ਵਿੱਚ ਬੈਠਾ ਤੇ ਉਹ ਧਰਮਸ਼ਾਲਾ ਵੀ ਹੁਣ ਕਮਰੇ ਢਾਹ ਕੇ ਉਹਨਾਂ ਨੇ ਹੋਰ ਬਣਾਉਣੇ ਆ। ਉਹਨਾਂ ਕੋਲੇ ਕਿਤੇ ਵਿਚਾਰਿਆਂ ਕੋਲੇ ਟਿਕਾਣਾ ਹੀ ਹੈ ਨਹੀਂਗਾ ਕੋਈ। ਸੋ ਬਾਈ ਬਹੁਤ ਧੰਨਵਾਦ ਆ ਤੁਹਾਡਾ ਉਹ ਪਿੰਡ ਦੇ ਵਿੱਚੋਂ ਜੇ ਵਿਚਾਰੇ ਨੂੰ ਕੋਈ ਦੋ ਮੰਜੀਆਂ ਦੀ ਕੋਈ ਵਿਚਾਰੇ ਨੂੰ ਪਿਓ ਪੁੱਤਾਂ ਨੂੰ ਜਗ੍ਹਾ ਦੇ ਦੇ ਤਾਂ। ਤੇ ਬਾਕੀ ਸਤਿ ਸ੍ਰੀ ਅਕਾਲ ਜੀ।